ਅੰਮ੍ਰਿਤਸਰ ਵਿੱਚ ਗ੍ਰਾਮ ਪੰਚਾਇਤ ਦਯਾਨੰਦ ਨਗਰ ਅਧੀਨ ਪੈਂਦੇ ਮੋਹਨ ਐਵਨੀਉ ਵਿਖੇ ਗਲੀ 'ਚ ਖੜੇ ਗੰਦੇ ਪਾਣੀ ਤੋਂ ਲੋਕ ਕਾਫੀ ਪਰੇਸ਼ਾਨ ਨੇ। ਇਸ ਦੌਰਾਨ ਲੋਕਾਂ ਨੇ ਗੱਲਬਾਤ ਕਰਦਿਆਂ ਦੱਸਿਆ ਕਿ ਪਿਛਲੇ ਦੋ ਸਾਲਾਂ ਤੋਂ ਗਲੀ ਵਿੱਚ ਗੰਦਾ ਪਾਣੀ ਜੋ ਖੜਾ ਹੋਣ ਕਾਰਨ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ ਅਤੇ ਸਾਡੇ ਬੱਚੇ ਜੋ ਕਿ ਗਲੀ ਵਿੱਚ ਖੇਡ ਵੀ ਨਹੀਂ ਸਕਦੇ। ਗਲੀ 'ਚ ਖੜਾ ਗੰਦਾ ਪਾਣੀ ਜੋ ਬਿਮਾਰੀ ਨੂੰ ਸੱਦਾ ਦੇ ਰਿਹਾ ਹੈ ਅਤੇ ਸਾਡੀ ਕਿਤੇ ਵੀ ਕੋਈ ਸੁਣਵਾਈ ਨਹੀਂ ਹੋ ਰਹੀ।
ਸਾਡਾ ਸਮੱਸਿਆ, ਜਦੋਂ ਮੀਂਹ ਪੈਂਦਾ ਇੱਥੇ ਪਾਣੀ ਇਕੱਠਾ ਹੋ ਜਾਂਦਾ।
ਹਾਂਜੀ।
ਪੰਜ ਪੰਜ ਦਸ ਦਿਨ ਐਮਐਲਏ ਸਾਹਿਬ ਨੂੰ ਕਿਹਾ, ਸਾਰਿਆਂ ਨੂੰ ਕਿਹਾ, ਦੋ ਸਾਲ ਹੋਏ ਨੇ ਜੂੰ ਦਾ ਸੀਵਰੇਜ ਪਿਆ ਵਾ, ਉਹਨਾਂ ਦਾ ਸਾਡਾ ਕੰਮ ਖਰਾਬ ਹੋਣ ਡਿਆ। ਸਾਡੇ ਬੱਚੇ ਬਿਮਾਰ ਹੋ ਜਾਣਗੇ, ਫਿਰ ਕੌਣ ਕਿੱਥੇ ਜਾਵਾਂਗੇ? ਬੱਚੇ ਸਕੂਲੇ ਜਾਣ ਤੋਂ ਤੰਗ ਆ ਤੇ ਗਿੱਟੇ ਇਹਨਾਂ ਨਾਲ ਪਾਣੀ ਚੜਿਆ। ਮਿਹਰਬਾਨੀ ਕਰਕੇ ਸਾਡੀ ਸਮੱਸਿਆ ਹੱਲ ਕੀਤੀ ਜਾਵੇ ਤਾਂ ਕਿ ਜਿਹੜਾ ਅਸੀਂ ਹੱਲ ਮਤਲਬ ਸਹੀ ਤਰੀਕੇ ਨਾਲ ਗਲੀ ਵਿੱਚ ਲੰਘ ਸਕੀਏ।
ਤੁਹਾਡੇ ਐਮਐਲਏ ਨੇ ਆਮ ਆਦਮੀ ਪਾਰਟੀ ਕੋਰ ਵਿਜੇ ਪ੍ਰਤਾਪ ਸਿੰਘ ਜੀ, ਉਹ ਤੁਹਾਨੂੰ ਕੀ ਆਸ਼ਵਾਸਨ ਦੇਗੇ?
ਵਿਜੇ ਪ੍ਰਤਾਪ ਜੀ ਪਿੱਛੇ ਆਏ ਸੀ, ਉਹਨਾਂ ਦਿਖਾਇਆ ਸੀ, ਉਹਨਾਂ ਦਸ ਹਜ਼ਾਰ ਰੁਪਏ ਦਿੱਤਾ ਸੀ ਸਫਾਈ ਕਰਨ ਵਾਸਤੇ। ਅਸੀਂ ਸਫਾਈ ਕਰਾਈ ਆ, ਤਾਂ ਵੀ ਕੰਮ ਨਹੀਂ ਹੋਇਆ। ਮਤਲਬ ਪੰਜ ਸੱਤ ਦਸ ਦਿਨ ਲੰਘ ਜਾਂਦੇ ਨੇ, ਬਾਅਦ ਚ ਕੰਮ ਨਹੀਂ ਹੋਇਆ।
ਹੁਣ ਕੀ ਮੰਗ ਕਰਦੇ ਜੀ?
ਮਿਹਰ ਮੈਂ ਹਾਂਜੀ ਮੰਗ ਇਹ ਕਰਦੇ ਆ ਕਿ ਸਾਡਾ ਕੋਈ ਹੱਲ ਕੀਤਾ ਜਾਵੇ, ਪਾਣੀ ਦਾ ਹੱਲ ਕੀਤਾ ਜਾਵੇ, ਜਿਹੜਾ ਸਾਡੇ ਬਿਮਾਰੀਆਂ ਤੋਂ ਬਚਾਇਆ ਜਾਏ, ਸਾਡੇ ਬੱਚੇ ਖੁੱਲੇ ਫਿਰਨ।
ਮੰਗ ਕੀ ਕਰਦੇ ਜੀ ਸਰ?
ਮੇਰੇ ਬੱਚੇ ਬਿਲਕੁਲ ਅੰਦਰ ਵੜੇ ਪਏ ਆ, ਮੇਰੀ ਨੂੰਹ ਬਿਮਾਰ ਆ, ਕੱਲ੍ਹ ਨੂੰ ਕੋਈ ਗੱਲਬਾਤ ਹੋਏ ਪ੍ਰਸ਼ਾਸਨ ਜ਼ਿੰਮੇਵਾਰ ਹੋਏਗਾ।
ਠੀਕ।
ਮੈਂ ਮੈਂ ਇਸ ਪ੍ਰਸ਼ਾਸਨ ਅੱਗੇ ਬੇਨਤੀ ਕਰਦਾ, ਮੇਰੇ ਇਕੱਲੇ ਦੀ ਨਹੀਂ, ਇਹ ਸਾਰੀ ਸਾਡੀ ਗਲੀ ਦੀ ਹੈ। ਅਸੀਂ ਇਕੱਠੇ ਆ, ਇਕਜੁੱਟ ਹੋ ਕੇ ਨੇ ਪ੍ਰਸ਼ਾਸਨ ਪ੍ਰਸ਼ਾਸਨ ਨੂੰ ਭਾਈ ਸਾਡੀ ਬੇਨਤੀ ਸੁਣੀ ਜਾਏ। ਮਿਹਰਬਾਨੀ।
ਸੋਲਾਂ ਮੈਂ ਓਨਰ, ਗਲੀ ਨੰਬਰ ਤਿੰਨ। ਸਾਡੀ ਸਾਡੀ ਗਲੀ 'ਚ ਸੀਵਰ ਦੀ ਪ੍ਰੋਬਲਮ ਜ਼ਿਆਦਾ ਹੈ ਤੇ ਜਦੋਂ ਮੀਂਹ ਪਏ ਇਹ ਸੀਵਰ ਭਰ ਜਾਂਦਾ, ਆਉਣਾ ਜਾਣਾ ਤੁਰਨਾ ਫਿਰਨਾ ਬੜਾ ਮੁਸ਼ਕਿਲ ਹੋ ਗਿਆ। ਇਸ ਕਰਕੇ ਸਭ ਮੇਨ ਗੱਲ ਹੈ ਕਿ ਸੀਵਰ ਦੀ ਪ੍ਰੋਬਲਮ ਹੱਲ।
ਕਿੰਨੇ ਚਿਰ ਤੋਂ ਸਮੱਸਿਆ ਆ ਰਹੀ ਹੈ ਜੀ ਸੀਵਰੇਜ?
ਇਹ ਤਿੰਨ ਚਾਰ ਸਾਲ ਹੋ ਗਏ ਬਸ ਮਸਲਾ ਹੈ।
ਤੇ ਇਸ ਬਾਰੇ ਐਮਐਲਏ ਸਾਹਿਬ ਨੂੰ ਮਿਲੇ ਹੋ?
ਸਾਹਿਬ ਮੈਂ ਮੇਰੇ ਸਾਹਿਬ ਨੂੰ ਮਿਲੇ ਹੈ, ਦਰਖਾਸਤਾਂ ਦਿੱਤੀ, ਸਭ ਕੁਝ ਕੀਤਾ।
ਕੀ ਉਹਨਾਂ ਵੱਲੋਂ?
ਐਮ ਐਲ ਏ ਸਾਹਿਬ ਨੇ ਗ੍ਰਾਂਟ ਵੀ ਦਿੱਤੀ ਦਸ ਹਜ਼ਾਰ ਰੁਪਇਆ, ਦੋ ਤਿੰਨ ਵਾਰੀ ਸਫਾਈਆਂ ਵੀ ਕਰਵਾਈ, ਪਰ ਮਸਲਾ ਹੱਲ ਕੋਈ ਹੁੰਦਾ ਨਹੀਂ। ਜਿੰਨੀ ਦੇਰ ਇਹ ਉੱਚਾ ਕਰਕੇ ਥੋੜ੍ਹੀ ਸੜਕ ਭਰੀ ਨਹੀਂ ਜਾਣੀ, ਪਾਈਪ ਮੋਟੀ ਕਰਕੇ ਉੱਚਾ ਲੈਵਲ ਨਹੀਂ ਕੀਤਾ ਜਾਣਾ, ਦੇਰ ਕੋਈ ਹੱਲ ਨਹੀਂ।
ਕੀ ਮੰਗ ਕਰਦੇ ਹੁਣ?
ਹਾਂਜੀ, ਮੈਂ ਇਹ ਮੰਗ ਕਰਦੇ ਕਿ ਥੋੜ੍ਹਾ ਸਾ ਇਹ ਲੈਵਲ ਉੱਚਾ ਕਰਕੇ ਉਹਦੇ ਨਾਲ ਛੇ ਇੰਚੀ ਲੈਵਲ ਉੱਚਾ ਕਰਕੇ ਪਾਇਆ ਜਾਏ ਉਸ ਪਾਈਪ 'ਚ,
ਕੀ ਮੰਗ ਕਰਦੇ? ਉਹਦੇ ਨਾਲ ਮਸਲਾ ਹੱਲ ਹੋ ਜਾਏਗਾ?
ਉਹਦੇ ਨਾਲ ਮਸਲਾ ਹੱਲ।
ਇਹ ਆ ਵੀ ਸੀਵਰੇਜ ਦੀ ਜਿਹੜੀ ਸਫਾਈ ਦਾ ਨਾ ਪ੍ਰੋਵੀਜ਼ਨ ਦੋ ਚਾਰ ਵਾਰੀ ਕਰ ਲਿਆ ਹੈ ਤੇ ਫੰਡ ਕੋਈ ਪ੍ਰੋਵਾਈਡ ਨਹੀਂ ਹੋਇਆ ਹਾਲੇ ਪੰਚਾਇਤ ਨੂੰ। ਔਰ ਇਹ ਪ੍ਰੋਜੈਕਟ ਹੈਗਾ ਆ ਮੇਨ ਜਿਹੜਾ ਸੀਵਰੇਜ ਵੱਡਾ ਨਾ ਉਹ ਜਾਮ ਹੈ। ਤੋ ਮੇਨ ਜਿਹੜਾ ਮੇਨ ਸੜਕ ਸੀਵਰੇਜ ਨਾਲੇ 'ਚ ਪੈਂਦਾ ਜਿਹੜਾ, ਉਹਦਾ ਇੱਕ ਦੋ ਵਾਰੀ ਬੰਦੇ ਲਾ ਕੇ ਹੱਲ ਕੀਤਾ ਗਿਆ, ਪਰ ਉਹਦੀ ਮਸ਼ੀਨ ਦੀ ਵੀ ਡਿਮਾਂਡ ਕੀਤੀ ਗਈ ਹੈ।
ਤੇ ਜੇ ਸੁਪਰ ਸੱਕਰ ਮਸ਼ੀਨ ਦਾ ਮੈਂ ਕਿਹਾ ਗਿਆ ਹੈ ਕਿ ਮੇਨ ਸੀਵਰੇਜ ਜਿਹੜਾ ਉਹ ਸਾਫ਼ ਕਰਾਇਆ ਜਾਵੇ। ਉਹਦੇ ਨਾਲ ਜਦੋਂ ਮੇਨ ਸੀਵਰੇਜ ਜਾਮ ਹੁੰਦਾ ਹੈ, ਉਹ ਫਿਰ ਇਹ ਪਿਛਲੇ ਛੋਟੇ ਸੀਵਰੇਜ ਆ ਉਹ ਜ਼ਿਆਦਾ ਜਾਮ ਹੋ ਜਾਂਦੇ ਨੇ।
ਰਹਿਣ ਦਿਓ।
ਇਸ ਕਰਕੇ ਇਹਨਾਂ ਨੂੰ ਸੀਵਰੇਜ ਜਿਹੜੇ ਆ ਛੋਟੇ, ਇਹਨਾਂ ਨੂੰ ਸਾਫ਼ ਕਰਨ ਦਾ ਕੋਈ ਫਾਇਦਾ ਨਹੀਂ, ਬੜੇ ਵਾਰੀ ਕਰਾ ਚੁੱਕੇ ਆ ਅਸੀਂ। ਇਹ ਵੱਡਾ ਵੱਡਾ ਜਿਹੜਾ ਮੇਨ ਸੀਵਰੇਜ ਹੈ ਨਾ, ਉਹਨੂੰ ਡਿਮਾਂਡ ਭੇਜੀ ਗਈ ਆ। ਜਿੱਦਾਂ ਸਰਕਾਰ ਵੱਲੋਂ ਕੋਈ ਫੰਡ ਪ੍ਰੋਵਾਈਡ ਕਰ ਦਿੱਤਾ ਜਾਏਗਾ ਤੇ ਇਹ ਕੰਮ ਜਿਹੜਾ ਨਾ ਉਸ ਦੀ ਸਫਾਈ ਦਾ ਕਰਾ ਦਿੱਤਾ ਜਾਏਗਾ।
ਸਰਪੰਚ ਸਾਹਿਬ, ਆਪੋਜੀਸ਼ਨ ਪਾਰਟੀ ਦੇ ਤੁਸੀਂ ਸਰਪੰਚ ਬਣੇ ਜੇ, ਕੀ ਲੱਗਦਾ ਕਿ ਸਰਕਾਰ ਤੁਹਾਨੂੰ ਫੰਡ ਜਾਰੀ ਕਰੇਗੀ?
ਜ਼ਰੂਰ ਜੀ, ਰਾਈਟ ਬਣਦਾ ਸਾਡਾ। ਸਰਕਾਰ, ਐਮ ਐਲ ਏ ਸਾਹਿਬ ਨੂੰ ਮੈਂ ਕਿਹਾ ਆ, ਪ੍ਰਭਾਰੀ ਸਾਹਿਬ ਨੂੰ ਇੱਥੇ ਕਿਹਾ ਆ, ਜਦੋਂ ਕੋਈ ਫੰਡ ਆਏਗਾ ਉਹ ਕਹਿੰਦੇ ਵੀ ਤੁਹਾਨੂੰ ਦਿੱਤਾ ਜਾਏਗਾ, ਪਰ ਫਿਲਹਾਲ ਤਾਂ ਹਾਲੇ ਤੱਕ ਨਹੀਂ ਕੋਈ ਫੰਡ ਪ੍ਰੋਵਾਈਡ ਕੀਤਾ। ਪਰ ਦੇਖੋ, ਅਪ੍ਰੈਲ ਤੋਂ ਬਾਅਦ ਉਮੀਦ ਹੈ ਵੀ ਸਾਨੂੰ ਕੋਈ ਫੰਡ ਪ੍ਰੋਵਾਈਡ ਕਰਨਗੇ, ਜਿਹਦੇ ਨਾਲ ਇਹ ਪ੍ਰੋਜੈਕਟ ਜਿਹੜਾ ਸੀਵਰੇਜ ਦਾ ਜਿਹੜਾ ਸਫਾਈ ਦਾ ਵੀ ਕੀਤਾ ਜਾਵੇ ਤੇ ਜਿਹੜਾ ਨਵਾਂ ਸੀਵਰੇਜ ਹੈ ਨਾ ਉਹ ਇਸ ਗਲੀ ਵਿੱਚ ਪਾ ਕੇ ਤੇ ਇਹਨਾਂ ਨੂੰ ਜਿਹੜਾ ਕਿ ਉਹ ਇਹ ਜਿਹੜਾ ਗੰਦਾ ਪਾਣੀ ਖਲੋਂਦਾ ਉਹ ਤੋਂ ਨਿਜਾਤ ਦਵਾਈ।
ਲੋਕਾਂ ਨੇ ਇਹ ਵੀ ਗੱਲ ਕਹੀ, ਸਰਪੰਚ ਸਾਹਿਬ ਆਪਣੇ ਕੋਲੋਂ ਵੀ ਪੈਸੇ ਲਗਾ ਰਹੇ ਨੇ।
ਆਹ ਵੇਖੋ, ਗੱਲ ਪਤਾ ਕੀ ਹੈ, ਮੈਂ ਤਾਂ ਉਨੀ ਦੇਰ ਤੱਕ ਸਫਾਈ ਦੇ ਪੈਸੇ ਆਪਣੇ ਕੋਲੋਂ ਥੋੜ੍ਹੇ ਬਹੁਤ ਦਿੱਤੇ ਆ। ਮੈਂ ਆਪਣੇ ਕੋਲੋਂ ਵੀ ਨਹੀਂ, ਮੇਰੀ ਇੱਕ ਜਿਹੜੀ ਆ ਉਹ ਐਨ ਜੀ ਓ ਬਣੀ ਆ, ਯੰਗ ਮੁੰਡੇ ਪਲੇਅਰ ਨੇ ਮੇਰੇ ਨਾਲ, ਉਹ ਆਪਾਂ ਕੋਲੈਬੋਰੇਸ਼ਨ ਕਰਕੇ ਥੋੜ੍ਹੀ ਬਹੁਤੀ ਸਫਾਈ ਆਪਣੇ ਦਿਆਨਾ ਨਗਰ 'ਚ ਉੱਧਰ ਵੀ ਕਰਾਈ ਆ, ਕਿਉਂਕਿ ਇਕੱਲੇ ਬੰਦੇ ਦੇ ਵੱਸ ਦਾ ਰੋਗ ਨਹੀਂ ਹੈ। ਉਹ ਜਿਹੜੇ ਮੇਰੇ ਨਾਲ ਯੰਗ ਟੀਮ ਹੈ ਮੇਰੀ, ਆਪਾਂ ਥੋੜ੍ਹਾ ਥੋੜ੍ਹਾ ਕੋਲੈਬੋਰੇਸ਼ਨ ਕਰਕੇ ਸਫਾਈ ਸਫੂਈ ਦਾ ਅਭਿਆਨ ਚਲਾ ਰਹੇ ਹਾਂ।
ਤੁਹਾਡਾ ਇਸ ਕੰਮ 'ਚ ਸਰਕਾਰ ਕੋਈ ਸਹਿਯੋਗ ਨਹੀਂ ਕਰ ਰਹੀ ਹਲੇ ਕੋਈ ਫੰਡ ਦਾ?
ਅਜੇ ਸਫਾਈ ਦਾ ਕੋਈ ਪੈਸਾ ਪ੍ਰੋਵਾਈਡ ਸਾਨੂੰ ਨਹੀਂ ਕੀਤਾ ਗਿਆ ਔਰ ਨਾ ਹੀ ਕੋਈ ਡਿਵੈਲਪਮੈਂਟ ਦਾ ਫੰਡ ਕੀਤਾ ਗਿਆ। ਆਸ ਹੈ ਵੀ ਸਾਨੂੰ ਇਹ ਫੰਡ ਪ੍ਰੋਵਾਈਡ ਕਰਨਗੇ ਤੇ ਅਸੀਂ ਜਿਵੇਂ ਵੀ ਫੰਡ ਪ੍ਰੋਵਾਈਡ ਕਰਨਗੇ ਤਾਂ ਇਹ ਪਿੰਡ ਦੇ ਕੰਮ ਚਾਲੂ ਹੋਣਗੇ।
ਸਾਡਾ ਇਹ ਆ ਵੀ ਸਾਡੇ ਘਰਾਂ ਦੇ ਵਿੱਚ ਪਾਣੀ ਆਉਣ ਤੱਕ ਗਿਆ। ਪਾਣੀ ਮਤਲਬ ਨੀਵੀਂ ਗਲੀ ਆ, ਇਸ ਕਰਕੇ ਪਾਣੀ ਸਾਰਾ ਇੱਧਰ ਨੂੰ ਹੀ ਆ ਜਾਂਦਾ। ਹਾਂਜੀ।
ਕਿੰਨੇ ਚਿਰ ਤੋਂ ਸਮੱਸਿਆ ਆ ਰਹੀ ਹੈ?
ਇਹ ਸਮੱਸਿਆ ਕੋਈ ਤਿੰਨ ਚਾਰ ਸਾਲ ਤੋਂ ਆਉਣ ਡਈ ਆ। ਹਾਂਜੀ।
ਇਸ ਸੰਬੰਧੀ ਤੁਸੀਂ ਐਮਐਲਏ ਸਾਹਿਬ ਨੂੰ ਮਿਲੇ ਜੇ ਜਾਂ ਸਰਪੰਚ ਸਾਹਿਬ ਨੂੰ ਮਿਲੇ ਕੀ?
ਨਹੀਂ ਜੀ, ਸਾਨੂੰ ਨਾ ਵਿਜੇ ਕੁਮਾਰ ਪ੍ਰਤਾਪ ਸਿੰਘ ਜੀ ਨੇ ਨਾ, ਉਹਨਾਂ ਨੇ ਸਾਨੂੰ ਦਸ ਹਜ਼ਾਰ ਰੁਪਈਆ ਦਿੱਤਾ ਸੀ ਤੇ ਅਸੀਂ ਉਦੋਂ ਸੀਵਰ ਸਰਾਬ ਸਾਫ ਸਾਰੇ ਕਰਵਾਏ ਆ, ਉਸ ਤੋਂ ਬਾਅਦ ਨਹੀਂ।
ਅੱਛਾ ਜੀ।
ਹਾਂਜੀ।
ਤੇ ਕੋਈ ਸੁਣਵਾਈ ਨਹੀਂ ਹੋਈ?
ਨਹੀਂ, ਕੋਈ ਸੁਣਵਾਈ ਨਹੀਂ ਹੋਈ।
ਹੁਣ ਕੀ ਮੰਗ ਕਰਦੇ ਤੁਸੀਂ?
ਅਸੀਂ ਇਹ ਮੰਗ ਕਰਦੇ ਹਾਂ ਕਿ ਸਾਡੀਆਂ ਗਲੀ ਜਿਹੜੀ ਆ, ਗਲੀ ਸਾਡੀ ਸਾਫ਼ ਹੋਣੀ ਚਾਹੀਦੀ ਆ, ਪਾਣੀ ਇੱਥੇ ਨਾ ਖਲੋਤਾ ਜਾਵੇ। ਇਹ ਸਾਡੀ ਮੰਗ ਇਹ ਆ।
ਠੀਕ।
ਹਾਂਜੀ।
ਮਸਲਾ ਇਹ ਜੇ ਵੀ ਸੀਵਰ ਮਤਲਬ ਬੰਦ ਨੇ ਤੇ ਸੀਵਰ ਖੁੱਲ੍ਹਣੇ ਚਾਹੀਦੇ ਨੇ, ਇਹ ਗਟਰਾਂ ਦਾ ਹੱਲ ਹੋਣਾ ਚਾਹੀਦਾ। ਸਾਡੇ ਤਾਂ ਬੱਚੇ ਵੀ ਬੜੇ ਮਤਲਬ ਮੁਸ਼ਕਿਲ ਵਿੱਚ ਫਸੇ ਨੇ, ਸਕੂਲ ਜਾ ਹੀ ਨਹੀਂ ਸਕਦੇ ਪਏ। ਮਰੀਜ਼ ਸਾਡੇ ਘਰ ਬੈਠਾ ਹਾਰਟ ਦਾ, ਉਹਨੂੰ ਅਸੀਂ ਚੈੱਕ ਕਰਾਉਣ ਨਹੀਂ ਜਾ ਸਕਦੇ ਪਏ।
ਕਿੰਨੇ ਚਿਰ ਤੋਂ ਸਮੱਸਿਆ ਆ ਰਹੀ ਹੈ ਜੀ?
ਇਹ ਹੋ ਹੀ ਚਲੇ ਜੇ ਤਿੰਨ ਤਿੰਨ ਸਾਲ ਤੇ ਕਰਾ ਜਾਂਦੇ ਨੇ ਸਰਪੰਚ ਕੋਲ ਵਿਚਾਰੇ ਕੋਲ, ਤੇ ਉਹ ਕੁਛ ਵੀ ਨਹੀਂ।
ਦੋ ਤਿੰਨ ਸਾਲ ਹੋ ਗਏ ਜੀ।
ਤਾਂ ਹੁਣ ਪਿੱਛੇ ਸਗੋਂ ਗਏ, ਉਹਨਾਂ ਦਸ ਹਜ਼ਾਰ ਰੁਪਏ ਦਾ ਕੁਛ ਬੇਟੀ ਮੇਰੀ ਨੇ ਕੋਲੋਂ ਪਾਇਆ, ਕੁਛ ਇਹਨਾਂ ਨੇ ਪੰਜ ਪੰਜ ਸੌ ਰੁਪਇਆ ਦੇ ਕੇ ਤੇ ਗਟਰ ਖੁਲ੍ਹਾਏ।
ਤੁਹਾਡੇ ਐਮਐਲਏ ਨੇ ਕੁੰਵਰ ਵਿਜੇ ਪ੍ਰਤਾਪ ਸਿੰਘ ਜੀ, ਉਹਦੇ ਕੋਲ ਨਹੀਂ ਪਹੁੰਚ ਕੀਤੀ ਜੀ?
ਪਹੁੰਚ ਉਹਨਾਂ ਨੇ ਦਸ ਹਜ਼ਾਰ ਰੁਪਇਆ ਦਿੱਤਾ ਤਾਂ ਬਾਕੀ ਇਹਨਾਂ ਨੇ ਆਪਣੇ ਕੋਲੋਂ
ਅੱਛਾ ਜੀ।
ਉਹ ਦਸ ਹਜ਼ਾਰ ਉਹਨਾਂ ਨੇ ਕਾਹਦੇ ਵਾਸਤੇ ਦਿੱਤਾ, ਕੀ ਕਰ
ਇਹ ਸਾਰੇ ਗਟਰ ਸਾਫ਼ ਕਰਾਏ।
ਗਟਰ ਸਾਫ਼ ਕਰਾਏ।
ਤੇ ਫਿਰ ਕੋਈ ਹੋਈ ਨਹੀਂ ਸਫਾਈ?
ਨਹੀਂ, ਸਫਾਈ ਤਾਂ ਕਰ ਗਏ ਉਦੋਂ।
ਸਫਾਈ ਕਰ ਗਏ ਤੇ ਬਾਅਦ ਚ ਹੁਣ ਫਿਰ ਇਹ ਹੱਲ ਹੋਇਆ, ਜਿੱਦਾਂ ਦੀ ਬਾਰਿਸ਼ ਪਈ ਹੈ ਤੇ ਬਹੁਤ ਜ਼ਿਆਦਾ ਮੁਸ਼ਕਲ ਹੋਈ ਪਈ ਦੀ।
ਕੀ ਮੰਗ ਕਰਦੇ ਹੁਣ?
ਮੰਗ ਇਹ ਕਰਨੇ ਆ ਵੀ ਇਹਦੇ ਸੀਵਰਾਂ ਦੀ ਜਾਂ ਤਾਂ ਖੋਲ੍ਹਣ ਤੇ ਜਾਂ ਬੰਦ ਕਰਨ, ਤੇ ਗ- ਜੇ ਗਲੀ ਉੱਚੀ ਹੋ ਸਕਦੀ ਤੇ ਗਲੀ ਉੱਚੀ ਕਰਨ।
ਆਓ ਦੇਖਦੇ ਹਾਂ ਅੰਮ੍ਰਿਤਸਰ ਤੋਂ ਵਿਨੋਦ ਕੁਮਾਰ ਦੀ ਪੂਰੀ ਰਿਪੋਰਟ, KRT News Network.